ਇੰਨੇ ਸੰਕਟ ਦੇ ਬਾਵਜੂਦ ਵੀ, ਜਦੋਂ ਕਿ ਇੰਨਾ ਭਾਰੀ ਸੰਕਟ ਸਟੇਟ ਤੇ ਆਇਆ ਕਿ ਹਿਸਟਰੀ 'ਚ ਇੰਨਾ ਪਾਣੀ ਕਦੇ ਨਹੀਂ ਆਇਆ, ਪੰਜ ਲੱਖ ਏਕੜ ਫਸਲ ਤਬਾਹ ਹੋ ਗਈ, ਬੱਤੀ ਸੌ ਸਕੂਲ ਜਿਹੜੇ ਨੇ ਬਿਲਕੁਲ ਮਲਬਾ ਬਣ ਗਏ, ਦੁਬਾਰਾ ਬਣਾਉਣੇ ਪੈਣਗੇ, ਬਿਜਲੀ ਬੋਰਡ ਦੇ ਖੰਭੇ ਗ੍ਰਿਡ ਟੁੱਟ ਗਏ, ਪੁਲ ਟੁੱਟ ਗਏ ਹਨਾ, ਸੱਠ ਤੋਂ ਉੱਪਰ ਜਾਨਾਂ ਵੀ ਚਲੀਆਂ ਗਈਆਂ।
ਜੀ।
ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਸੌ ਸੱਤ ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਝੋਨਾ, ਚੌਲ ਅਸੀਂ ਦੇਸ਼ ਦੇ ਫੂਡ ਬਾਲ 'ਚ ਦੇ ਰਹੇ ਹਾਂ।
ਜੀ।
ਜੇ ਕੋਈ ਹੋਰ ਸਟੇਟ ਹੁੰਦੀ, ਇੰਨਾ ਜ਼ਿਆਦਾ ਨੁਕਸਾਨ ਹੋਇਆ ਹੁੰਦਾ, ਕਈ ਸਾਲ ਨਹੀਂ ਉੱਠ ਸਕਦੇ ਸੀ। ਇਹ ਪੰਜਾਬੀ ਹੈ ਜਿਹੜੇ ਸੰਕਟ 'ਚ ਉੱਠ ਖੜਦੇ ਆ, ਠੀਕ ਹੈ ਨਾ? ਅਸੀਂ ਫਿਰ ਵੀ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ ਦੇਸ਼ ਦੇ ਫੂਡ ਬਾਲ 'ਚ। ਸੋ ਜਦੋਂ ਅਸੀਂ ਇੰਨਾ ਕੁਝ ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਜਦੋਂ ਸਾਡੇ ਤੇ ਸੰਕਟ ਆਉਂਦਾ ਉਦੋਂ ਉਹਨਾਂ ਨੂੰ ਬਾਂਹ ਫੜਨੀ ਚਾਹੀਦੀ ਹੈ। ਪੈਸੇ ਦੇਣ ਵਾਲੀ ਉਹ ਆਨਾਕਾਨੀ ਕਰਨ ਲੱਗ ਜਾਂਦੇ, ਤੇ ਹੁਣ ਅਸੀਂ ਗਮਲਿਆਂ 'ਚ ਬੀਜੀਏ ਫਿਰ ਕਣਕਾਂ? ਪਹਿਲਾਂ ਕਣਕਾਂ ਵਾਸਤੇ ਡੀਸਿਲਟਿੰਗ ਕਰਨੀ ਪਊਗੀ।
ਬਿਲਕੁਲ ਬਿਲਕੁਲ ਜੀ।
ਉੱਤੋਂ ਮਲਬਾ ਆ ਗਿਆ, ਲੱਕੜਾਂ ਆ ਗਈਆਂ, ਹੋਰ ਪਤਾ ਨਹੀਂ ਕੀ ਆ ਗਿਆ, ਪਹਾੜਾਂ ਦੇ ਪਹਾੜ ਤੁਰ ਕੇ ਮਿੱਟੀ ਇਹੋ ਜਿਹੀ ਆ ਗਈ ਜਿਹ 'ਚ ਫਸਲ ਨਹੀਂ ਉੱਗ ਸਕਦੀ, ਉਹ ਮਿੱਟੀ ਹਟਾਉਣੀ ਪਊਗੀ। ਸੋ ਸਟੇਟ ਦਾ ਇਨਫਰਾਸਟ੍ਰਕਚਰ ਜਿਹੜਾ ਹੈ ਉਹਨੂੰ ਰੀਬਿਲਡ ਕਰਨਾ ਪਊਗਾ। ਕਰ ਰਹੇ ਹਾਂ ਅਸੀਂ, ਆਪਣੇ ਵੱਲੋਂ ਵੀ ਕਰ ਰਹੇ ਹਾਂ। ਬਹੁਤ ਸਾਰੇ ਦਾਨੀ ਸੱਜਣ ਆਏ ਨੇ, ਬਹੁਤ ਸਾਰੇ ਐਨਜੀਓਜ਼ ਲੱਗੇ ਹੋਏ ਨੇ, ਧਾਰਮਿਕ ਸੰਸਥਾਵਾਂ ਲੱਗੀਆਂ ਹੋਈਆਂ ਨੇ, ਸਮਾਜਿਕ ਸੰਸਥਾਵਾਂ ਲੱਗੀਆਂ ਨੇ, ਨੌਜਵਾਨ ਮੁੰਡੇ ਆਪਣੇ ਪੱਧਰ ਤੇ ਵੀ ਲੱਗੇ ਹੋਏ ਆ। ਇਹੀ ਪੰਜਾਬ ਦੀ ਸਪਿਰਿਟ ਹੈ, ਠੀਕ ਹੈ ਨਾ? ਪਰ ਕੇਂਦਰ ਨੂੰ ਚਾਹੀਦਾ ਕਿ ਘੱਟੋ ਘੱਟ ਜਿਹੜਾ ਕਮਾਊ ਪੁੱਤ ਹੈ ਪੰਜਾਬ, ਉਹਨਾਂ ਦਾ ਕਮਾਊ ਪੁੱਤ ਹੈ, ਕਮਾ ਕੇ ਖਵਾਉਂਦਾ ਵੀ ਹੈ ਤੇ ਢਿੱਡ ਭਰਨ ਵਾਲਾ ਪੁੱਤ ਹੈ, ਤਾਂ ਉਹ ਪੰਜਾਬ ਨੂੰ ਇਗਨੋਰ ਨਾ ਕਰਨ, ਕਿਉਂਕਿ ਅਸੀਂ ਆਜ਼ਾਦੀ ਤੋਂ ਲੈ ਕੇ, ਹਰ ਇੱਕ ਇਨਕਲਾਬ ਤੋਂ ਲੈ ਕੇ, ਹਰ ਵਕਤ ਜਦੋਂ ਵੀ ਦੇਸ਼ ਤੇ ਕੋਈ ਸੰਕਟ ਆਇਆ, ਪੰਜਾਬੀ ਸਭ ਤੋਂ ਪਹਿਲਾਂ ਮੂਹਰੇ ਖੜਦੇ, ਤੇ ਜੇ ਪੰਜਾਬ ਤੇ ਸੰਕਟ ਆਇਆ ਤਾਂ ਕੇਂਦਰ ਨੂੰ ਮੂਹਰੇ ਖੜਨਾ ਚਾਹੀਦਾ।
ਤੇ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਪਰ ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?